ਹੈ ਕੀ ਕਿਹੜੇ ਸੰਬੰਧ 'ਚ ਜਿਹੜੀ ਮੀਟਿੰਗ ਕੀਤੀ ਹੈਗੀ ਹੈ, ਕੀ ਕਹਿਣਾ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਨਾਮ?
ਮੈਂ ਆਨੰਦ ਕਿਸ਼ੋਰ, ਪ੍ਰਧਾਨ ਸਤਿਗੁਰੂ ਰਵਿਦਾਸ ਧਰਮ ਸਮਾਜ, ਰਜਿਸਟਰਡ ਸਰਤਸ ਪੰਜਾਬ। ਅੱਜ ਬਹੁਤ ਹੀ ਮੰਦਭਾਗੀ ਘਟਨਾ ਦੇ ਜੋ ਕਿ ਕੱਲ੍ਹ ਅੰਮ੍ਰਿਤਸਰ ਵਿਖੇ ਜੋ ਕਿ ਦਰਬਾਰ ਸਾਹਿਬ ਦੇ ਗਲਿਆਰੇ ਅੰਦਰ ਬਾਬਾ ਸਾਹਿਬ ਦਾ ਸਟੈਚੂ ਲੱਗਾ, ਜਿਹਨੂੰ ਇੱਕ ਬੇਵਕੂਫ ਨਲਾਇਕ ਸ਼ਖਸ ਨੇ ਨੁਕਸਾਨ ਪਹੁੰਚਾਇਆ ਔਰ ਜਿਹਦੇ ਨਾਲ ਕਿ ਸਮੁੱਚੇ ਐਸਸੀ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ, ਹਿਰਦੇ ਵਲੂੰਧਰੇ ਗਏ ਸਾਡੇ। ਔਰ ਉਸ ਰੋਸ ਵਜੋਂ ਅੱਜ ਲੁਧਿਆਣੇ ਦੀਆਂ ਤਮਾਮ ਜਥੇਬੰਦੀਆਂ, ਜੋ ਕਿ ਸੰਵਿਧਾਨ ਬਚਾਓ ਮੋਰਚਾ ਜੋ ਕਿ ਪਹਿਲਾਂ ਤੋਂ ਗਠਿਤ ਆ, ਜਿਹਦੇ ਵਿੱਚ ਲੁਧਿਆਣੇ ਦੀਆਂ ਤਮਾਮ ਐਸਸੀ ਜਥੇਬੰਦੀਆਂ ਆਉਂਦੀਆਂ, ਉਹਦੇ ਬੈਨਰ ਥੱਲੇ ਇੱਕ ਮੀਟਿੰਗ ਜਿਹੜੀ ਆ ਘਾਟੀ ਵਾਲਮੀਕੀ ਚੌਂਕ ਵਿਖੇ ਕੀਤੀ ਗਈ ਆ, ਜਿਹਦੇ ਵਿੱਚ ਸਮੂਹ ਜਥੇਬੰਦੀਆਂ ਨੇ ਫੈਸਲਾ ਲਿਆ ਕਿ ਜੋ ਕੱਲ੍ਹ ਲੁਧਿਆਣਾ ਇਸ ਰੋਸ ਵਜੋਂ ਲੁਧਿਆਣੇ ਨੂੰ ਜਿਹੜੀ ਲੁਧਿਆਣਾ ਬੰਦ ਕੀਤਾ ਜਾ ਰਿਹਾ, ਲੁਧਿਆਣਾ ਬੰਦ ਦੀ ਜਿਹੜੀ ਕਾਲ ਘੋਸ਼ਿਤ ਕੀਤੀ ਗਈ ਆ, ਉਹ ਸਮੂਹ ਵਪਾਰਕ ਅਦਾਰਿਆਂ ਨੂੰ, ਦੁਕਾਨਦਾਰਾਂ ਨੂੰ, ਸਾਰੇ ਹੀ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਇਸ ਜੋ ਜੋ ਕਿਉਂਕਿ ਕਿਉਂਕਿ ਜੇ ਬਾਬਾ ਸਾਹਿਬ ਜਿਹੜਾ ਜਿਹੜੇ ਆ ਉਹਨਾਂ ਨੇ ਇਕੱਲਾ ਐਸਸੀ ਸਮਾਜ ਦੇ ਲਈ ਨਹੀਂ, ਸਗੋਂ ਸਮੁੱਚੇ ਵਰਗ ਦੇ ਲਈ ਉਹਨਾਂ ਨੇ ਆਪਣੇ ਯੋਗਦਾਨ ਦਿੱਤਾ, ਉਹਨਾਂ ਨੂੰ ਉਹਨਾਂ ਦੇ ਹੱਕਾਂ ਦੀ ਰਾਖੀ ਦੇ ਲਈ, ਖਾਸ ਕਰ ਔਰਤਾਂ ਦੇ ਲਈ, ਮਹਿਲਾਵਾਂ ਦੇ ਲਈ। ਸੋ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਕੱਲ੍ਹ ਨੂੰ ਆਪਾਂ ਸਾਰੇ ਇਕੱਠੇ ਹੋ ਕੇ ਇਸ ਲੁਧਿਆਣਾ ਬੰਦ ਨੂੰ ਸਮਰਥਨ ਦੇ ਕੇ ਕਾਮਯਾਬ ਕਰੀਏ। ਸਾਰਿਆਂ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਦੁਕਾਨਦਾਰਾਂ ਨੂੰ, ਵਪਾਰਕ ਅਦਾਰਿਆਂ ਨੂੰ, ਫੈਕਟਰੀ ਮਾਲਕਾਂ ਨੂੰ, ਸਾਰਿਆਂ ਨੂੰ ਇਹ ਕੱਲ੍ਹ ਦਾ ਜਿਹੜਾ ਲੁਧਿਆਣਾ ਬੰਦ ਦਾ ਸਹਿਯੋਗ ਦੇਣਾ ਚਾਹੀਦਾ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਤੁਹਾਡੇ ਵੱਲੋਂ ਵੀ ਜੇ ਖੁੱਲੀਆਂ ਹੋਈਆਂ ਮਾਰਕੀਟ, ਤੁਹਾਡੇ ਵੱਲੋਂ ਬੰਦ ਵੀ ਕਰਾਈਆਂ ਜਾਣਗੀਆਂ?
ਔਰ ਜੋ ਸਤਿਗੁਰੂ ਰਵਿਦਾਸ ਧਰਮ ਸਮਾਜ ਵੱਲੋਂ ਇਸ ਬੰਦ ਦਾ ਸਮਰਥਨ ਕੀਤਾ ਗਿਆ, ਮੈਂ ਵੈਸੇ ਤਾਂ ਹਮੇਸ਼ਾ ਲੁਧਿਆਣਾ ਸ਼ਹਿਰ ਹਮੇਸ਼ਾ ਸਾਡੇ ਨਾਲ ਸਹਿਯੋਗ ਕਰਦਾ ਆਇਆ, ਔਰ ਲੇਕਿਨ ਅਸੀਂ ਨਿਮਰਤਾ ਸਹਿਤ ਸਾਰਿਆਂ ਨੂੰ ਬੇਨਤੀ ਵੀ ਕਰਾਂਗੇ ਜਾ ਕੇ ਕਿ ਕੱਲ੍ਹ ਨੂੰ ਜਿਹੜਾ ਆਪਣੀਆਂ ਦੁਕਾਨਾਂ ਔਰ ਫੈਕਟਰੀਆਂ ਜਿਹੜੀਆਂ ਬੰਦ ਕੀਤੀਆਂ ਜਾਣ ਔਰ ਇਹਦੇ ਵਿੱਚ ਸੰਵਿਧਾਨ ਦੇ ਦਾਇਰੇ ਅੰਦਰ ਰਹਿ ਕੇ ਹੀ ਜਿਹੜਾ ਆ ਉਹ ਸਾਰੇ ਕੰਮ ਕੀਤੇ ਜਾਣਗੇ। ਜੈ ਗੁਰਦੇਵ, ਧੰਨ ਗੁਰਦੇਵ।
ਤੇ ਕੋਈ ਤੁਹਾਡੇ ਵੱਲੋਂ ਕੋਈ ਪ੍ਰੋਟੈਸਟ ਦੀ ਜਗ੍ਹਾ ਵੀ ਰੱਖੀ ਗਈ ਹੈਗੀ ਕੋਈ ਇੱਕ ਜਗ੍ਹਾ?
ਹਾਂ ਹਾਂ ਉਹਦੇ 'ਚ ਇੱਦਾਂ ਹੈ ਜੀ, ਕੱਲ੍ਹ ਜਿਹੜਾ ਘੰਟਾਘਰ ਚੌਂਕ ਵਿਖੇ ਕੱਲ੍ਹ ਨੂੰ ਸਾਰਾ ਬੰਦ ਕਰਾ ਕੇ ਘੰਟਾਘਰ ਚੌਂਕ ਵਿਖੇ ਗਿਆਰਾਂ ਵਜੇ ਸਾਰਿਆਂ ਨੇ ਇਕੱਠੇ ਹੋਣਾ। ਗਿਆਰਾਂ ਵਜੇ ਉੱਥੇ ਤਮਾਮ ਜਥੇਬੰਦੀਆਂ ਇਕੱਠੇ ਹੋਣਗੀਆਂ ਔਰ ਉਹ ਜਿਹੜਾ ਉੱਥੇ ਪੱਕਾ ਜਿਹੜਾ ਧਰਨਾ ਦਿੱਤਾ ਜਾ ਰਿਹਾ, ਕਿਉਂਕਿ ਸਾਡੀ ਜਿਹੜੀ ਮੰਗ ਇੱਕੋ ਹੀ ਆ ਕਿ ਜਦ ਤੱਕ ਉਸ ਨਲਾਇਕ ਸ਼ਖਸ ਨੂੰ ਇੱਕ ਤਾਂ ਉਹਦੇ ਉੱਤੇ ਐਨ ਐਸ ਏ ਐਕਟ ਲੱਗਾ ਜਾਵੇ ਔਰ ਉਹਦੇ ਪਿੱਛੇ ਜਿਹੜੀਆਂ ਜਿਹੜੇ ਹੋਰ ਵੀ ਲੋਕ ਜਿਹੜੇ ਸ਼ਾਮਲ ਨੇ ਇਸ ਸਾਜ਼ਿਸ਼ ਦੇ ਅੰਦਰ, ਉਹਨਾਂ ਨੂੰ ਬੇਨਕਾਬ ਕੀਤਾ ਜਾਵੇ ਔਰ ਜਦ ਤੱਕ ਉਹਨੂੰ ਜਿੱਥੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿੱਥੇ ਸਾਰੇ ਦੇਸ਼ ਧਰੋਹੀਆਂ ਨੂੰ ਭੇਜਿਆ ਜਾਂਦਾ, ਉੱਥੇ ਨਾ ਭੇਜਿਆ ਜਾਂ ਨਾ ਇੱਥੇ ਤੱਕ ਭੇਜਿਆ ਜਾਵੇ, ਤਦ ਤੱਕ ਜਿਹੜਾ ਇਹ ਪ੍ਰੋਟੈਸਟ ਜਾਰੀ ਰਹੂਗਾ। ਘੰਟਾਘਰ ਚੌਂਕ ਵਿਖੇ ਜਿਹੜਾ ਲੰਬੇ ਸਮੇਂ ਲਈ ਧਰਨਾ ਦੇਣ ਜਾ ਰਹੇ ਹਾਂ।
ਜੀ ਪੱਕੇ ਮੋਰਚਾ ਲਾਇਆ ਜਾਊਗਾ ਤੁਸੀਂ?
ਪੱਕਾ ਬਿਲਕੁਲ ਮੋਰਚਾ ਲਾਇਆ ਜਾਏਗਾ ਜੀ। ਉਹਦੇ ਵਿੱਚ ਜਦ ਤੱਕ ਪ੍ਰਸ਼ਾਸਨ ਸਾਡੀ ਮੰਗਾਂ ਇਹ ਨਹੀਂ ਮੰਨ ਲੈਂਦਾ, ਤਦ ਤੱਕ ਜਿਹੜਾ ਮੋਰਚਾ ਚੱਲਿਆ ਜਾਏਗਾ।
ਤੇ ਜਿਹੜੀ ਬੰਦ ਦੀ ਕਾਲ ਹੈ, ਇੱਕ ਦਿਨ ਦੀ ਹੋਊਗੀ, ਕੱਲ੍ਹ ਦੇ ਦਿਨ ਦੀ?
ਬੰਦ ਦੀ ਕਾਲ ਜਿਹੜੀ ਕੱਲ੍ਹ ਦੇ ਦਿਨ ਦੀ ਹੈ ਜੀ, ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ ਉਹ ਪੱਕੇ ਤੌਰ 'ਤੇ ਦਿੱਤਾ ਜਾਏਗਾ। ਲੁਧਿਆਣੇ ਦੀ ਜਿਹੜੀ ਕੱਲ੍ਹ ਦੀ ਬੰਦ ਦੀ ਕਾਲ ਹੈ ਜੀ। ਇਹਨੂੰ।